ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਆਪਣੇ Malwa Kabutar Club ਦੇਖਣ ਵਾਲੇ ਸਾਰੇ ਭਰਾਵਾਂ ਨੂੰ ਤੇ ਆਪਣੇ ਵੱਲੋਂ, ਠੀਕ ਆ ਵੀਰੇ। ਤੇ ਅੱਜ ਵੀਰੇ ਆਪਾਂ ਨਾ ਜਿਹੜੇ ਕਬੂਤਰ ਗਲੱਸਦੇ ਨੇ, ਠੀਕ ਆ ਕਿ ਨਹੀਂ ਗੱਲ, ਵੀ ਦਾਣੇ ਹਜਮ ਨਹੀਂ ਕਰਦੇ ਕਬੂਤਰ, ਠੀਕ ਆ, ਇਹਨਾਂ ਦਾ ਮਿਹਦਾ ਖਰਾਬ ਹੋ ਜਾਂਦਾ ਵੀਰੇ, ਆਪਾਂ ਤੁਹਾਨੂੰ ਉਹਦੇ ਬਾਰੇ ਨਾ ਪੂਰੀ ਪ੍ਰੋਪਰ ਜਾਣਕਾਰੀ ਦੇਣੀ ਆ, ਠੀਕ ਆ ਮੇਰਾ ਭਰਾ। ਤੇ ਜਿਹੜੇ ਮੇਰੇ ਵੀਰ ਨਵੇਂ ਨੇ ਚੈਨਲ ਤੇ, ਠੀਕ ਆ ਕਿ ਨਹੀਂ, ਜਿਹੜੇ ਨਵੇਂ ਵੀਡੀਓ ਦੇਖਦੇ ਨੇ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਠੀਕ ਆ ਕਿ ਨਹੀਂ ਮੇਰਾ ਭਰਾ। ਤੇ ਪਤਾ ਵੀਰੇ ਗੱਲ ਕੀ ਆ, ਚੱਕਰ ਕੀ ਹੁੰਦਾ, ਠੀਕ ਆ। ਤੇ ਇੱਕ ਨਾ ਤੁਸੀਂ ਜਿਹੜੀ ਆਪਣੇ ਆਉਂਦੀ ਆ ਨੀਲ ਵਰਮ, ਭੇਡਾਂ ਵਾਲੀ ਦਵਾਈ ਕਹਿੰਦੇ ਨੇ ਉਹਨੂੰ, ਭੇਡਾਂ ਨੂੰ ਵੀ ਲੱਗਦੀ ਆ ਉਹ, ਠੀਕ ਆ। ਤੇ ਤੁਹਾਨੂੰ ਦੇਸੀ ਨੁਕਤਾ ਵੀ ਦੱਸਾਂਗੇ ਬਾਈ, ਦੋ ਚੀਜ਼ਾਂ ਦੱਸਾਂਗੇ, ਜਿਹੜੀ ਮਰਜ਼ੀ ਵਰਤ ਲਿਓ, ਠੀਕ ਆ। ਵੈਸੇ ਜ਼ਿਆਦਾਤਰ ਰਿਕਮੈਂਡ ਆਪਾਂ ਦੇਸੀ ਓ ਕਰਦੇ ਆ, ਠੀਕ ਆ ਕਿ ਨਹੀਂ ਗੱਲ। ਮੇਰਾ ਭਰਾ ਜਿਹਦੇ ਜਿਹੜੀ ਚੀਜ਼ ਫਿੱਟ ਆਉਂਦੀ ਆ, ਤੁਸੀਂ ਵੀਡੀਓ ਨੂੰ ਸਾਰੀ ਨੂੰ ਸੁਣਿਓ, ਤੁਹਾਨੂੰ ਫੇਰ ਪ੍ਰੋਪਰ ਜਾਣਕਾਰੀ ਮਿਲੂਗੀ, ਠੀਕ ਆ ਕਿ ਨਹੀਂ ਗੱਲ। ਵੀ ਜਿਵੇਂ ਤੁਹਾਨੂੰ ਰਿਜ਼ਲਟ ਮਿਲਿਆ ਤੇ ਜ਼ਰੂਰ ਦੱਸਿਓ ਮੇਰਾ ਭਰਾ, ਇਹ ਵੀ ਦੱਸਿਆ ਕਰੋ ਵੀ ਵੀਡੀਓ ਤੁਸੀਂ ਕਿੱਥੋਂ ਦੇਖਦੇ ਹੋ, ਠੀਕ ਆ ਵੀਰੇ। ਤੇ ਆਪਾਂ ਲੈਣੀ ਆ ਵੀਰੇ ਨੀਲ ਵਰਮ, ਠੀਕ ਆ ਕਿ ਨਹੀਂ ਗੱਲ। ਨੀਲ ਵਰਮ ਆ ਜਿਹੜੀ, ਉਹਦਾ ਤੁਸੀਂ ਇੱਕ ਚਮਚਾ 1 ਲੀਟਰ ਪਾਣੀ ਦੇ ਵਿੱਚ ਘੋਲਣਾ, ਠੀਕ ਆ ਮੇਰਾ ਭਰਾ। ਛੋਟਾ ਚਮਚਾ ਲਿਓ, ਵੱਡਾ ਚਮਚਾ ਨਾ ਲਿਓ, ਛੋਟਾ ਚਮਚਾ 1 ਲੀਟਰ ਪਾਣੀ ਵਿੱਚ ਘੋਲਣਾ। ਤੇ ਨਹੀਂ ਤੁਸੀਂ ਕੀ ਕਰ ਸਕਦੇ ਹੋ ਵੀਰੇ, ਛੋਟੀ ਜਿਹੀ ਚੁੰਡੀ, ਮਤਲਬ ਇੰਨੀ ਕੁ, ਠੀਕ ਆ, ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਚੁੰਡੀ ਚੱਕ ਕੇ ਨਾ ਉਹ ਤੁਸੀਂ ਕੀ ਕਰਨੀ ਆ, 10 ml ਪਾਣੀ ਦੇ ਵਿੱਚ ਘੋਲ ਕੇ, ਠੀਕ ਆ ਮੇਰਾ ਭਰਾ, ਇੱਕ ਕਬੂਤਰ ਨੂੰ ਦੇਣੀ ਆ, ਠੀਕ ਆ ਜੀ। ਤੇ ਉਦੋਂ ਬਾਅਦ ਵਿੱਚ ਜਦੋਂ ਕਬੂਤਰ ਪਾਣੀ ਖਿੱਚ ਗਿਆ ਤੁਹਾਡਾ, ਠੀਕ ਆ ਵੀ ਮੇਰਾ ਭਰਾ, ਜਦੋਂ ਕਬੂਤਰ ਪਾਣੀ ਖਿੱਚ ਗਿਆ ਨਾ ਤੁਹਾਡਾ, ਮਤਲਬ ਗਲੱਸ ਦੇਣਾ ਉਹਨੇ ਉਹ ਪਾਣੀ ਜਿਹੜਾ ਉਹਨੂੰ ਦਵੋਗੇ ਤੁਸੀਂ 10 ml ਨੀਲ ਵਰਮ ਵਾਲਾ, ਠੀਕ ਆ। ਉਦੋਂ ਬਾਅਦ ਦੇ ਵਿੱਚ ਤੁਸੀਂ ਮੰਨ ਕੇ ਚੱਲੋ 2 ਘੰਟੇ ਬਾਅਦ ਕਬੂਤਰ ਨੂੰ, ਠੀਕ ਆ, ਮਤਲਬ ਕਬੂਤਰ ਵੀਰੇ ਧੁੱਪੇ ਨਾ ਰੱਖਿਓ, ਕਿਉਂਕਿ ਹੁਣ ਧੁੱਪ ਬਹੁਤ ਜ਼ਿਆਦਾ ਆ, ਕਬੂਤਰਾਂ ਦਾ ਬੁਰਾ ਹਾਲ ਹੋ ਜਾਣਾ। ਤੁਸੀਂ ਕਬੂਤਰ ਛਾਵੇਂ ਰੱਖਿਓ, ਠੀਕ ਆ। ਤੇ ਸਾਰਾ ਵੀਰੇ ਧਿਆਨ ਨਾਲ ਸੁਣਿਓ, ਤੁਹਾਨੂੰ ਕੱਲੀ ਕੱਲੀ ਗੱਲ ਸਮਝਾਵਾਂਗੇ, ਠੀਕ ਆ। ਇਹ ਨਾ ਤੁਸੀਂ ਕੀ ਕਰਨਾ, ਉਦੋਂ ਬਾਅਦ ਵਿੱਚ ਬਾਈ 10 ਕੁ ml ਪਾਣੀ ਦੇਣਾ ਕਬੂਤਰ ਨੂੰ, ਠੀਕ ਆ। ਜਦੋਂ ਗਲੱਸ ਗਲੁੱਸ ਕੇ ਹਟ ਗਿਆ ਕਬੂਤਰ, ਉਦੋਂ ਬਾਅਦ ਵਿੱਚ ਜਦੋਂ ਤੁਹਾਡਾ ਕਬੂਤਰ ਪਾਣੀ ਖਿੱਚ ਗਿਆ ਵੀਰੇ, ਤੁਸੀਂ ਪਾਵਰ ਜੈਲ ਦੇਣੀ ਆ, ਠੀਕ ਆ ਮੇਰਾ ਭਰਾ। ਪਾਵਰ ਜੈਲ ਦੀਆਂ 10 ਬੂੰਦਾਂ ਸਵੇਰੇ ਦੇਣੀਆਂ ਨੇ ਤੇ 10 ਬੂੰਦਾਂ ਦੇਣੀਆਂ ਨੇ ਤੁਸੀਂ ਸ਼ਾਮ ਨੂੰ, ਠੀਕ ਆ, ਦਾਣੇ ਖਵਾਉਣ ਤੋਂ ਬਾਅਦ, ਤੇ 10 ਬੂੰਦਾਂ ਸਵੇਰੇ ਨਿਰਨੇ ਕਾਲਜੇ ਕਬੂਤਰ ਨੂੰ ਦੇਣੀਆਂ ਨੇ, ਠੀਕ ਆ ਮੇਰਾ ਭਰਾ। ਤੇ ਉਦੋਂ ਬਾਅਦ ਦੇ ਵਿੱਚ ਮੇਰਾ ਵੀਰ, ਠੀਕ ਆ ਕਿ ਨਹੀਂ ਗੱਲ, ਜੇ ਮਤਲਬ ਜਿਵੇਂ ਤੁਸੀਂ ਇਹ ਚੀਜ਼ ਦੇਣੀ ਕਿਵੇਂ ਆ, ਲਗਾਤਾਰ ਤੁਸੀਂ 3 ਦਿਨ ਦੇਣੀ ਆ ਇਹ ਚੀਜ਼, ਠੀਕ ਆ ਮੇਰਾ ਭਰਾ। ਇਹ ਤੁਸੀਂ 3 ਦਿਨ ਲਗਾਤਾਰ ਇਹ ਚੀਜ਼ ਦੀ ਵਰਤੋਂ ਕਰ ਸਕਦੇ ਹੋ। ਤੇ ਇੱਕ ਚੀਜ਼ ਹੋਰ ਆ, ਜਿਹਨੂੰ ਆਪਾਂ ਉਹ ਕਹਿ ਦਿੰਦੇ ਆ ਆਪਣੇ ਕਬੀਲਾ, ਕਬੀਲਾ ਹੁੰਦਾ ਜਿਹੜਾ ਲਾਲ ਜਿਹੇ ਕਲਰ ਦੇ ਵਿੱਚ ਹੁੰਦਾ, ਠੀਕ ਆ। ਉਹਦੀ ਤੁਸੀਂ ਨਾ ਕੀ ਕਰਨਾ, ਇੱਕ ਚੁੰਡੀ ਚੱਕਣੀ ਆ ਮੇਰਾ ਭਰਾ, ਇੱਕ ਚੁੰਡੀ ਚੱਕ ਕੇ ਨਾ ਉਹਨੂੰ ਮਤਲਬ ਜਿਹੜਾ ਆਪਣਾ ਛੋਲੇ ਨਹੀਂ ਹੁੰਦੇ, ਕਾਲੇ ਛੋਲੇ, ਓਨਾ ਕੁ ਗੁੜ ਲੈ ਕੇ ਉਹਦੇ ਵਿੱਚ ਮਿਕਸ ਕਰਕੇ ਕਬੂਤਰ ਨੂੰ ਦੇ ਦੇਣਾ ਬਈ। ਦੇਣ ਤੋਂ ਬਾਅਦ ਵਿੱਚ ਕਬੂਤਰ ਨੂੰ ਨਾ ਆਪਣੇ ਕੱਚਾ ਦੁੱਧ ਹੁੰਦਾ ਜਿਹੜਾ ਦੁੱਧ, ਉਹਦੀ ਲੱਸੀ ਕਰਕੇ, ਕੱਚੇ ਦੁੱਧ ਦੀ ਲੱਸੀ ਕਰਕੇ ਉਹਦਾ 10 ਕੁ ml ਪਾਣੀ ਦੇਣਾ, ਠੀਕ ਆ ਮੇਰਾ ਭਰਾ। 10 ਕੁ ml ਪਾਣੀ ਦਿਓ, ਉਹਦੇ ਨਾਲ ਕੀ ਹੁੰਦਾ, ਇੱਕ ਤਾਂ ਕਬੂਤਰ ਗਲਸੂਗਾ, ਠੀਕ ਆ, ਤੇ ਦੂਜੀ ਗੱਲ ਕਬੂਤਰ ਦੇ ਜਿਹੜੀਆਂ ਪੋਟੇ ਵਿੱਚ ਜੂਨਾਂ ਹੋਣਗੀਆਂ ਉਹ ਸਾਰੀਆਂ ਨਿਕਲ ਜਾਣਗੀਆਂ ਬਾਈ। ਕਬੂਤਰ ਗਲੱਸਦਾ ਹੁੰਦਾ ਗਰਮੀ ਪੈਣ ਕਾਰਨ, ਠੀਕ ਆ। ਇਹਦਾ ਤੁਹਾਨੂੰ ਉਦੋਂ ਉੱਪਰ ਦੇ ਵਿੱਚ ਜਿਹੜਾ ਇਹ ਤੋਂ ਬਾਅਦ ਵਿੱਚ ਟਰੀਟਮੈਂਟ ਆ ਜਿਹੜਾ ਗਰਮੀ ਤੋਂ ਤੁਸੀਂ ਹਟਾਉਣਾ, ਗਲੱਸਣ ਦਾ ਤਾਂ ਤੁਹਾਨੂੰ ਇਹ ਦੱਸਤਾ ਵੀ ਕਬੂਤਰ ਗਲੱਸਦੇ ਨੇ ਜਿਹੜੇ, ਤੁਸੀਂ ਇਹ ਚੀਜ਼ ਉਹਨਾਂ ਨੂੰ ਦੇ ਸਕਦੇ ਹੋ, ਠੀਕ ਆ।
ਤੇ ਕਿਉਂਕਿ ਉਹਦੇ ਨਾਲ ਕਬੂਤਰ ਅੰਦਰੋਂ ਫਰੈਸ਼ ਹੋ ਜਾਂਦਾ, ਠੀਕ ਆ ਮੇਰਾ ਭਰਾ। ਉਦੋਂ ਬਾਅਦ ਦੇ ਵਿੱਚ ਜਦੋਂ ਤੁਸੀਂ ਇਹਨੂੰ ਦੇਤਾ ਨਾ, ਉਦੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, 10 ml ਦਹੀਂ ਲੈ ਲੈਣਾ, ਠੀਕ ਆ ਵੀਰੇ। 10 ml ਦਹੀਂ ਲੈ ਲੈਣਾ ਇੱਕ ਕਬੂਤਰ ਦਾ। ਮਤਲਬ ਤੁਸੀਂ 100 ml ਦਹੀਂ ਲੈ ਕੇ, ਹੈ ਨਾ, 10 ਕਬੂਤਰਾਂ ਦਾ, ਉਹਦੇ ਵਿੱਚ ਤੁਸੀਂ ਕੀ ਕਰਨਾ, 10 ml ਸਰ੍ਹੋਂ ਦਾ ਤੇਲ ਪਾ ਲੈਣਾ। ਸਰ੍ਹੋਂ ਦਾ ਤੇਲ 10 ml ਪਾ ਲੈਣਾ ਵੀਰੇ ਉਹਦੇ ਵਿੱਚ, ਠੀਕ ਹੈ ਕਿ ਨਹੀਂ ਗੱਲ? ਤੇ ਜਦੋਂ ਤੁਸੀਂ ਮੰਨ ਕੇ ਚੱਲੋ ਵੀ 10 ml ਸਰ੍ਹੋਂ ਦਾ ਤੇਲ ਪਾ ਲਿਆ 100 ml ਦਹੀਂ ਦੇ ਵਿੱਚ, ਤੇ ਉਹ ਤੁਸੀਂ ਇੱਕ ਕਬੂਤਰ ਨੂੰ 10 ml ਹੀ ਦੇਣਾ, ਠੀਕ ਹੈ ਵੀਰੇ। ਜਦੋਂ ਤੁਸੀਂ ਇੱਕ ਕਬੂਤਰ ਨੂੰ 10 ml ਦਵੋਗੇ ਬਾਈ, ਉਹਦੇ ਵਿੱਚ ਤੁਸੀਂ ਨਾ ਇੱਕ ਬੀਕਾਸੂਲ ਦਾ ਕੈਪਸੂਲ ਵੀ ਜ਼ਰੂਰ ਐਡ ਕਰ ਲਿਓ, ਠੀਕ ਆ ਮੇਰਾ ਬਾਈ। ਉਹਦੇ ਨਾਲ ਕਬੂਤਰ ਦੀ ਸਾਰੀ ਗਰਮੈਸ਼ ਹੁੰਦੀ ਹੈ ਨਾ ਜਿਹੜੀ, ਉਹ ਅੰਦਰੋਂ ਨਿਕਲ ਜਾਂਦੀ ਆ। ਤੇ ਤੁਸੀਂ ਇਹ ਚੀਜ਼ ਨਾ, ਮਤਲਬ ਬੀਕਾਸੂਲ ਦਾ ਕੈਪਸੂਲ ਤਾਂ ਤੁਸੀਂ ਇੱਕ ਦਿਨ ਹੀ ਪਾ ਕੇ ਦੇਣਾ, ਠੀਕ ਆ ਮੇਰਾ ਭਰਾ। ਤੇ ਉਦੋਂ ਬਾਅਦ ਦੇ ਵਿੱਚ ਤੁਸੀਂ ਇਹ ਟਰੀਟਮੈਂਟ ਕਰਨਾ ਵੀਰੇ 3 ਦਿਨ, ਠੀਕ ਆ। ਮਤਲਬ ਦਹੀਂ ਤੇ ਸਰ੍ਹੋਂ ਦਾ ਤੇਲ, ਇਹ 3 ਦਿਨ ਪਾਉਣਾ ਵੀਰੇ ਤੁਸੀਂ, ਠੀਕ ਆ। ਦੇਣਾ ਕਦੋਂ ਆ? ਇਹ ਦੇਣਾ ਸਿਰਫ ਰਾਤ ਨੂੰ। ਜਿਹੜੀ ਇਹ ਚੀਜ਼ ਆ, ਇਹ ਤੁਸੀਂ ਆਈਟਮ ਸਿਰਫ ਰਾਤ ਨੂੰ ਦੇਣੀ ਆ ਮੇਰਾ ਭਰਾ, ਠੀਕ ਆ। ਤੇ ਬਾਈ ਤੁਹਾਨੂੰ ਬੈਸਟ ਤੇ ਗੁੱਡ ਰਿਜ਼ਲਟ ਮਿਲੂਗਾ, ਠੀਕ ਆ। ਆਪਣੀ ਜ਼ਿੰਮੇਵਾਰੀ ਆ ਭਰਾ, ਕਿਉਂਕਿ ਆਪਾਂ ਚੀਜ਼ਾਂ ਵਰਤੀਆਂ ਹੋਈਆਂ ਨੇ, ਆਪਾਂ ਤੁਹਾਡੇ ਨਾਲ ਤਾਂ ਸ਼ੇਅਰ ਕਰਦੇ ਹਾਂ, ਠੀਕ ਆ। ਤੇ ਤੁਸੀਂ ਵੀ ਵਰਤ ਕੇ ਦੇਖਿਓ ਬਾਈ, ਤੁਹਾਨੂੰ ਵੀ ਬਹੁਤ ਹੀ ਗੁੱਡ ਰਿਜ਼ਲਟ ਮਿਲੂਗਾ, ਠੀਕ ਆ ਮੇਰਾ ਵੀਰ। ਤੇ ਬਾਕੀ ਹੋਰ ਮੇਰੇ ਕਿਸੇ ਵੀ ਭਰਾ ਨੂੰ ਕਿਸੇ ਵੀ ਪ੍ਰਕਾਰ ਦੀ, ਠੀਕ ਆ, ਜਾਣਕਾਰੀ ਦੀ ਲੋੜ ਹੁੰਦੀ ਆ, ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਠੀਕ ਆ ਕਿ ਨਹੀਂ ਗੱਲ? ਤੇ ਜਿਵੇਂ ਮਰਜ਼ੀ ਆਪਣੇ ਨਾਲ ਗੱਲ ਕਰ ਸਕਦੇ ਹੋ। ਇੱਕ ਮੇਰਾ ਭਰਾ ਪੁੱਛਦਾ ਸੀਗਾ ਵੀ ਰਸੌਂਤ ਕਿਵੇਂ ਲੱਗਦੀ ਆ, ਠੀਕ ਆ। ਰਸੌਂਤ ਵੀਰੇ ਤੁਸੀਂ ਕਬੂਤਰ ਨੂੰ ਗੇੜਿਆਂ ਤੇ ਵੀ ਦੇ ਸਕਦੇ ਹੋ, ਠੀਕ ਆ ਕਿ ਨਹੀਂ ਗੱਲ? ਸਾਹ ਵਾਲੇ ਦਿਨ ਵੀ ਕਬੂਤਰਾਂ ਨੂੰ ਰਸੌਂਤ ਦਿੱਤੀ ਜਾਂਦੀ ਆ। ਵੈਸੇ ਬਾਈ ਗੱਲ ਇਹ ਆ ਵੀ ਸਾਹ ਵਾਲੇ ਦਿਨ ਕਬੂਤਰ ਦੇਣ ਦੇ ਨਾ ਰਸੌਂਤ, ਇਹਦਾ ਰਿਸਕ ਹੁੰਦਾ ਕਬੂਤਰ ਭੱਜਣ ਦਾ, ਠੀਕ ਆ ਮੇਰਾ ਭਰਾ। ਆਪਦੇ ਰਿਸਕ ਤੇ ਦੇ ਸਕਦੇ ਹੋ ਤੁਸੀਂ, ਮੈਂ ਰਿਕਮੈਂਡ ਨਹੀਂ ਇਹ ਚੀਜ਼ ਕਰ ਸਕਦਾ, ਠੀਕ ਆ, ਕਿਉਂਕਿ ਉਹਦੇ 'ਚ ਕਬੂਤਰ ਦੇ ਭੱਜਣ ਦੇ ਬਹੁਤ ਜ਼ਿਆਦਾ ਚਾਂਸ ਹੁੰਦੇ ਨੇ। ਬਿਹਤਰ ਇਹ ਆ ਵੀ ਤੁਸੀਂ ਕਬੂਤਰ ਨੂੰ ਗੇੜਿਆਂ ਤੇ ਰਸੌਂਤ ਦੇ ਦਿਆ ਕਰੋ, ਠੀਕ ਆ ਕਿ ਨਹੀਂ ਮੇਰਾ ਵੀਰ? ਬਾਕੀ ਜੇ ਕਿਸੇ ਪ੍ਰਕਾਰ ਦੀ ਵੀਰੇ ਹੋਰ ਤੁਹਾਨੂੰ ਜਾਣਕਾਰੀ, ਕਿਸੇ ਵੀ ਨੌਲੇਜ ਦੀ ਲੋੜ ਹੁੰਦੀ ਹੈ, ਠੀਕ ਆ, ਆਪਾਂ ਨੂੰ ਪੁੱਛ ਸਕਦੇ ਹੋ। ਤੇ ਬਾਕੀ ਮੇਰਾ ਭਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜਿਹੜੇ ਮੇਰੇ ਵੀਰ ਨਵੇਂ ਨੇ, ਠੀਕ ਆ। ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਕਿਵੇਂ ਦਾ ਤੁਹਾਨੂੰ ਰਿਜ਼ਲਟ ਮਿਲਦਾ, ਠੀਕ ਆ ਮੇਰਾ ਵੀਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।